ਹੁਸ਼ਿਆਰਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਵਿੱਚ ਹੁਸ਼ਿਆਰਪੁਰ ਫਗਵਾੜਾ ਫੋਰ ਲਾਈਨ ਸੜਕ ਦੇ ਪ੍ਰੋਜੈਕਟ ਦੀ ਹੋਈ ਸ਼ੁਰੂਆਤ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸਰ ਨੂੰ ਫੜਾ ਦੇ, ਸਾਨੂੰ ਝੰਡੀ ਫੜਾ ਦੇ।
ਮੈਡਮ, ਤੁਹਾਡਾ, ਮੈਡਮ ਜੀ ਦਾ ਵੀ ਹੋ ਰਿਹਾ ਤੁਹਾਡਾ।
ਸਰ, ਅੱਗੇ ਆਓ ਪਲੀਜ਼ ਸਰ। ਸਰ, ਪਲੀਜ਼ ਸਾਹਮਣੇ sir. Sir, please sir, sir, sir ਜੀ, ਸਰ, ਸਰ, ਪਲੀਜ਼ ਸਾਹਮਣੇ।
ਚਲੋ।
ਹਾਂਜੀ ਸਰ। ਸਰ, ਸਾਹਮਣੇ ਜੀ ਸਰ। ਸਰ, ਪਿੱਛੇ ਆ ਜਾਓ ਪਲੀਜ਼। ਹਾਂਜੀ ਸਰ।
ਲੇਕਿਨ ਇੱਕ ਛੋਟਾ ਜਿਹਾ
ਸਾਰੇ ਸਾਡੇ ਪਾਰਟੀ ਦੇ ਵਰਕਰ ਆ ਜਾਂ ਗੱਡੀਆਂ 'ਚ ਬੈਠੇ ਆ, ਕਿਰਪਾ ਕਰਕੇ ਚੇਅਰ ਤੇ ਬੈਠਣ ਦੀ ਕਿਰਪਾਲਤਾ ਕਰੋ।
ਨੈਸ਼ਨਲ ਹਾਈਵੇ ਤੋਂ ਇਸ ਪ੍ਰੋਜੈਕਟ ਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਪ੍ਰਿਯੰਕਾ ਮੀਨਾ ਜੀ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਕੋਚੇਵਾਲ ਜੀ, ਹੋਰ ਸਾਰੇ ਲੀਡਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਬਹੁਤ ਸਤਿਕਾਰਯੋਗ ਸ਼ਹਿਰ ਨਿਵਾਸੀਓ ਤੇ ਬੱਚਿਓ, ਅੱਜ ਫਗਵਾੜੇ ਦੇ ਵਿਕਾਸ ਦੇ ਇਤਿਹਾਸ ਵਿੱਚ ਇੱਕ ਵਾਰ ਫੇਰ ਇੱਕ ਵੱਡੀ ਪੁਲਾਂਘ ਅਸੀਂ ਪੁੱਟਣ ਜਾ ਰਹੇ ਹਾਂ। ਇਹ ਪ੍ਰੋਜੈਕਟ ਫਗਵਾੜਾ ਹੁਸ਼ਿਆਰਪੁਰ ਫੋਰ ਲੇਨਿੰਗ ਦਾ ਕਾਫੀ ਸਮੇਂ ਤੋਂ ਲਟਕਿਆ ਸੀ। ਅੱਜ ਇਹਦੀ ਸ਼ੁਰੂਆਤ ਕਰ ਰਹੇ ਹਾਂ ਔਰ 1500 ਕਰੋੜ ਤੋਂ ਵੱਧ ਦਾ ਪ੍ਰੋਜੈਕਟ ਹੈ। ਤੋਂ 1550 ਕਰੋੜ ਅਸੀਂ ਗਿਣਦੇ ਹਾਂ। ਜਿਵੇਂ ਮੈਡਮ ਨੇ ਦੱਸਿਆ, 1050 ਕਰੋੜ ਦਾ ਇਹ ਪ੍ਰੋਜੈਕਟ ਹੈ ਤੇ 500 ਕਰੋੜ ਦੀ ਜ਼ਮੀਨ ਹੈ। ਇੱਥੇ 1500 ਕਰੋੜ ਤੋਂ ਵੱਧ ਦਾ ਇਹ ਪ੍ਰੋਜੈਕਟ ਹੈ। ਇਹ 48 ਕਿਲੋਮੀਟਰ ਦੀ ਲੰਬਾਈ, ਜਿਹਦੇ ਵਿੱਚ ਦੋ ਬਾਈਪਾਸ ਨੇ। ਇੱਕ ਆਹ ਬਾਈਪਾਸ ਤੋਂ ਸ਼ੁਰੂ ਹੋ ਕੇ ਬੇੜੀ ਤੱਕ ਜਾਣਾ, ਇਹ ਤਕਰੀਬਨ 6 ਕਿਲੋਮੀਟਰ ਤੋਂ ਵੱਧ ਹੈ। ਇਸੇ ਤਰ੍ਹਾਂ ਇੱਕ ਬਾਈਪਾਸ ਹੁਸ਼ਿਆਰਪੁਰ ਦਾ ਬਣਨਾ ਹੈ। ਹੁਸ਼ਿਆਰਪੁਰ ਤੋਂ ਪਹਿਲਾਂ ਹੀ ਤੁਸੀਂ ਜਾਂਦੇ ਹੋਏ ਦੇਖਿਆ ਹੋਵੇਗਾ, ਸੜਕ ਤੇ ਮਿੱਟੀ ਪੈ ਰਹੀ ਹੈ। ਮੁਰਲੀ ਬ੍ਰਾਹਮਣਾ ਕਿਹੜਾ ਪਿੰਡ ਹੈ, ਉਦੋਂ ਉਹਨਾਂ ਬਾਈਪਾਸ ਤੱਕ ਜਾ ਕੇ ਮਿਲਣਾ। ਇੱਕ ਬਹੁਤ ਵੱਡਾ ਪ੍ਰੋਜੈਕਟ ਲੋਕਾਂ ਨੂੰ ਜਾਣ ਲਈ ਕਿ ਹੁਸ਼ਿਆਰਪੁਰ ਜਾਣਾ ਹੋਵੇ ਜਾਂ ਮਾਤਾ ਚਿੰਤਪੁਰਨੀ ਦੇ ਜਾਣਾ ਹੋਵੇ, ਊਨਾ ਜਾਣਾ ਹੋਵੇ, ਬਹੁਤ ਜਲਦੀ 30 ਮਿੰਟਾਂ 'ਚ ਆਪਾਂ ਇੱਥੋਂ ਸ਼ੁਰੂ ਹੋ ਕੇ ਊਨਾ ਰੋਡ ਤੱਕ ਜਾ ਸਕਾਂਗੇ। ਇਹ ਪ੍ਰੋਜੈਕਟ ਇੰਨਾ ਵਧੀਆ ਹੈ ਕਿ 100 ਕਿਲੋਮੀਟਰ ਰਫ਼ਤਾਰ ਤੇ ਡਿਜ਼ਾਈਨ ਕੀਤਾ ਗਿਆ ਹੈ। ਆਪਣੀ ਗੱਡੀ 100 ਕਿਲੋਮੀਟਰ ਤੇ ਚਲਾ ਸਕਦੇ ਹੋ ਆਰਾਮ ਨਾਲ। ਇਹ ਪ੍ਰੋਜੈਕਟ ਇਸ ਤਰ੍ਹਾਂ ਤਿਆਰ ਕੀਤਾ ਗਿਆ ਹੈ।
ਇੱਥੇ ਜੋ ਵੀ ਹੋਰ ਜ਼ਰੂਰਤ ਹੈ, ਉਹ ਪ੍ਰੋਜੈਕਟ ਸ਼ਾਮਿਲ ਕੀਤੀ ਗਈ ਹੈ ਔਰ 2 ਸਾਲਾਂ ਵਿੱਚ, ਅਗਲੇ 2 ਸਾਲਾਂ 'ਚ ਪ੍ਰੋਜੈਕਟ ਬਣ ਕੇ ਤਿਆਰ ਹੋ ਜਾਣਾ। ਉਹ ਤਾਂ ਕੋਸ਼ਿਸ਼ ਕਰਾਂਗੇ ਪਹਿਲਾਂ ਹੋ ਜਾਣ। ਪ੍ਰੋਜੈਕਟ ਡਾਇਰੈਕਟਰ ਸਾਡੇ ਯੰਗ ਲੜਕੀ ਹੈ, ਬਹੁਤ ਮਿਹਨਤੀ ਹੈ, ਐਂਥੂਸੀਆਸਟਿਕ ਹੈ ਔਰ ਇਹ ਕੰਮ ਕਰਨ ਦਾ ਜਜ਼ਬਾ ਹੈ। ਇਹਨਾਂ ਨੇ ਜਿੱਦਾਂ ਇਹਨਾਂ ਨੇ ਕੰਮ ਛੇਤੀ ਛੇਤੀ ਕਰਾਇਆ ਹੈ, ਮੈਨੂੰ ਪੂਰਨ ਆਸ ਹੈ ਕਿ ਬਹੁਤ ਤੇਜ਼ੀ ਨਾਲ ਇਹ ਕੰਮ ਕਰਵਾ ਕੇ ਫਗਵਾੜੇ ਵਾਲਿਆਂ ਨੂੰ ਤੇ ਹੁਸ਼ਿਆਰਪੁਰ ਵਾਲਿਆਂ ਨੂੰ ਇੱਕ ਨਵੀਂ ਸੁਗਾਤ ਦੇਣਗੇ। ਇਹਦੇ ਵਿੱਚ ਜਿੱਥੇ ਲੋੜ ਹੈ ਪੁਲ ਬਣਾਉਣ ਦੀ, ਪੁਲ ਬਣਾਏ ਗਏ ਨੇ। ਜਿੱਥੇ ਰੇਲਵੇ ਓਵਰਬ੍ਰਿਜ ਵੀ ਬਣਨਾ, ਵੱਡੇ ਪੁਲ ਵੀ ਬਣਨੇ, ਅੰਡਰਪਾਸ ਵੀ ਕਈ ਜਗ੍ਹਾ ਬਣਨੇ ਨੇ, ਉਹਦੇ ਪ੍ਰੈਸ ਨੋਟ ਤੇ ਅਸੀਂ ਤੁਹਾਨੂੰ ਦੇ ਦਾਂਗੇ। ਬਹੁਤ ਵਧੀਆ ਪ੍ਰੋਜੈਕਟ, ਜਿਵੇਂ ਮੈਡਮ ਨੇ ਕਿਹਾ ਕਿ ਕਿਸੇ ਦੀ ਕੋਈ ਊਣਤਾ ਰਹਿ ਵੀ ਗਈ ਹੈ, ਉਹਦੀ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਕਿਸੇ ਨੂੰ ਕੋਈ ਹੋਵੇ। ਇਹ ਸਰਪੰਚ ਸਾਹਿਬ ਨੇ ਦੱਸਿਆ ਕਿ 65 ਲੱਖ ਰੁਪਏ ਇਹਨਾਂ ਨੂੰ ਹਾਈਵੇ ਵੱਲੋਂ ਮਿਲਿਆ, ਜਿਹਨਾਂ ਦੇ ਸਾਂਝੀ ਜ਼ਮੀਨ ਸੀ, ਉਹਦਾ ਛੱਪੜ ਵਾਸਤੇ ਪੂਰਾ ਕਰਨ ਲਈ 65 ਲੱਖ ਰੁਪਏ ਮਿਲਿਆ। ਨੈਸ਼ਨਲ ਹਾਈਵੇ ਵੱਲੋਂ ਪੂਰੀ ਕੀਮਤ, ਕੀਮਤ ਤੋਂ ਵੀ ਜ਼ਿਆਦਾ ਕੀਮਤ, ਚਾਰ ਗੁਣਾ ਤੱਕ ਕੀਮਤ ਦਿੱਤੀ ਜਾਂਦੀ ਹੈ ਕੋਈ ਜ਼ਮੀਨ ਅਕਵਾਇਰ ਕਰਨ ਵਾਲੇ। ਕੋਈ ਬਹੁਤਾ ਕੋਈ ਮੇਰਾ ਖਿਆਲ ਨਹੀਂ ਕੋਈ ਨਾਰਾਜ਼ ਹੋਏਗਾ ਜ਼ਮੀਨ ਅਕਵਾਇਰ ਕਰਨ ਤੋਂ, ਸਗੋਂ ਖੁਸ਼ ਹੁੰਦੇ ਆ, ਸਾਡੀ ਜ਼ਮੀਨ ਅਕਵਾਇਰ ਹੋਈ ਹੈ ਤੇ ਇੱਕ ਏਕੜ ਤੇ ਜੇ ਉਹਦੇ ਅਕਵਾਇਰ ਦੀ ਬਾਹਰ ਜਾ ਕੇ 5 ਏਕੜ ਖਰੀਦ ਲੈਂਦੇ ਆ। ਬਹੁਤ ਵਧੀਆ ਪ੍ਰੋਜੈਕਟ। ਨੈਸ਼ਨਲ ਹਾਈਵੇ ਨੇ ਜਿੰਨਾ ਕੰਮ ਦੇਸ਼ ਵਿੱਚ ਕੀਤਾ, ਇੱਕ ਵੱਡੀ ਮੱਲ ਮਾਰੀ ਹੈ, ਕੋਈ ਇਸ ਤਰ੍ਹਾਂ ਦੀ ਉਦਾਹਰਨ ਨਹੀਂ ਮਿਲਦੀ। ਦੁਨੀਆ ਦੇ ਕਿਸੇ ਵੀ ਹਿੱਸੇ ਜਾਓ, ਜਿੰਨੀਆਂ ਵਧੀਆ ਰੋਡ ਮਿਲਦੀਆਂ, ਉਸੇ ਤਰ੍ਹਾਂ ਦੀਆਂ ਰੋਡ ਭਾਰਤ ਵਿੱਚ ਇਹ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਵਿੱਚ ਵੱਖ-ਵੱਖ ਜਗ੍ਹਾ ਤੇ ਵੱਡੇ ਬਾਈਪਾਸ ਬਣ ਰਹੇ ਨੇ, ਬਹੁਤ ਰਿੰਗ ਰੋਡ ਵੀ ਬਣ ਰਹੀਆਂ ਨੇ। ਔਰ ਜਿਹੜੀ ਨੈਸ਼ਨਲ ਵੱਡੀ ਰੋਡ ਬਣ ਰਹੀ ਹੈ ਕਟਰਾ ਤੋਂ ਦਿੱਲੀ ਤੱਕ, ਇਹ ਵੀ ਬਹੁਤ ਵੱਡੀ ਸੜਕ ਬਣ ਰਹੀ ਹੈ। ਪੰਜਾਬ 'ਚ ਥੋੜ੍ਹੀ ਪ੍ਰੋਬਲਮ ਸੀ, ਮੇਰਾ ਆਸ ਹੈ ਕਿ ਹੱਲ ਹੋ ਜਾਏਗੀ, ਇਹ ਵੀ ਬਹੁਤ ਛੇਤੀ ਬਣ ਕੇ ਤਿਆਰ ਹੋਏਗੀ। ਔਰ ਇੱਕ ਬਾਈਪਾਸ ਜਿਹੜਾ ਲਵਲੀ ਦੇ ਕੋਲੋਂ ਨਿਕਲਿਆ ਤੇ ਕਈ ਸੜਕਾਂ ਬਾਰੇ ਤੁਸੀਂ ਦੇਖਿਆ ਹੋਣਾ, ਉਹ ਵੀ ਕੋਈ ਰਸ਼ ਨਾ ਸ਼ਹਿਰਾਂ 'ਚ ਹੋਵੇ, ਬਾਹਰੋਂ ਬਾਹਰ ਲੋਕੀ ਨਿਕਲ ਸਕਣ, ਇੱਕ ਰਿੰਗ ਰੋਡ ਵਰਗੀ ਉੱਥੇ ਵੀ ਬਣਾਈ ਜਾ ਰਹੀ ਹੈ। ਜਿਹੜੀ ਗੱਲ ਕੀਤੀ ਸੀ ਕਿ ਇੱਥੋਂ ਦੂਸਰੀ ਸਾਈਡ ਤੇ ਵੀ ਰਿੰਗ ਰੋਡ ਬਣੇ, ਮੈਂ ਬਹੁਤ ਵਾਰੀ ਇਹ ਗੱਲ ਕਰ ਚੁੱਕਾ ਹਾਂ, ਬਹੁਤ ਵਾਰੀ ਗੱਲ ਮਨਜ਼ੂਰ ਵੀ ਹੋ ਚੁੱਕੀ ਹੈ। ਹੁਣ ਇਹਦੀ DPR ਬਣਨੀ ਸ਼ੁਰੂ ਹੋ ਗਈ ਹੈ। ਮੈਡਮ ਮੈਨੂੰ ਹੁਣੇ ਦੱਸ ਰਹੇ ਸੀ, ਬਣਨੀ ਸ਼ੁਰੂ ਹੋ ਗਈ ਹੈ। ਬਹੁਤ ਜਲਦੀ ਇਹਦੀ ਪੂਰੀ DPR ਬਣ ਤੋਂ ਠੀਕ ਤਰ੍ਹਾਂ ਕਿੱਥੇ ਬਣਨਾ, ਕਿੰਨੀ ਕਿਹੜੀ ਸਾਈਜ਼, ਕਿੰਨੀ ਲੰਬਾ ਬਣਨਾ, ਕਿੱਥੇ ਜਾ ਕੇ ਮਿਲਣਾ, ਕਿੱਥੋਂ ਸ਼ੁਰੂ ਹੋਣਾ, ਇਹ ਬਣਾ ਕੇ ਇਹਦੇ ਮਨਜ਼ੂਰ ਕਰਾਇਆ ਜਾਏਗਾ। ਮੈਨੂੰ ਇਹ ਲੱਗਦਾ ਹੈ ਕਿ ਅਗਲੇ ਆਉਣ ਵਾਲੇ 2 ਸਾਲਾਂ 'ਚ ਇਹ ਪ੍ਰੋਜੈਕਟ ਵੀ ਅਸੀਂ, ਇਹ ਜਦੋਂ ਖਤਮ ਹੋਣ ਵਾਲਾ ਹੋਵੇ, ਉਹ ਤੋਂ ਪਹਿਲਾਂ ਉਹ ਦੂਜਾ ਪ੍ਰੋਜੈਕਟ ਵੀ ਸ਼ੁਰੂ ਕਰ ਲਾਂਗੇ।
ਫਗਵਾੜਾ ਦੇ ਵਿੱਚ ਕਿਤੇ ਟ੍ਰੈਫਿਕ ਨਾ ਰੁਕੇ। ਇੱਕ ਹੋਰ ਮੰਡ ਸਾਹਿਬ, ਤੁਸੀਂ ਵਾਰ-ਵਾਰ ਗੱਲ ਕਰਦੇ ਹੋ ਸ਼ੂਗਰ ਮਿਲ ਚੌਕ ਦੀ। ਸ਼ੂਗਰ ਮਿਲ ਚੌਕ ਇੱਕ ਵੱਡੀ ਸਮੱਸਿਆ ਹੈ। ਮੈਂ ਪਿੱਛੇ ਵੀ ਮੰਤਰੀ ਨੂੰ ਮਿਲ ਕੇ ਦੱਸਿਆ ਸੀ, ਉਹਨਾਂ ਨੇ ਇੱਕ ਆਪਣੇ ਪ੍ਰੋਸੀਡਿੰਗਸ ਵੀ ਲਿਖਿਆ ਸੀ ਕਿ ਇੱਕ ਇਹਦੀ ਕਿਸੇ ਕੰਸਲਟੈਂਟ ਨੂੰ ਦੇ ਕੇ ਸਟੱਡੀ ਕਰਾਈ ਜਾਏਗੀ। ਉੱਥੇ ਇੱਕ ਪੁਲ ਦੇ ਵਿੱਚ ਜਿੱਥੇ ਰਸਤਾ ਬੰਦ ਹੋ ਜਾਂਦਾ, ਲੋਕਾਂ ਨੂੰ ਬੜੀ ਤਕਲੀਫ ਹੁੰਦੀ ਹੈ। ਉਹਦੇ ਵੀ ਕੰਸਲਟੈਂਟ ਲਗਾਇਆ, ਮੈਨੂੰ ਆਰਓ ਸਾਹਿਬ ਨੇ ਦੱਸਿਆ ਸੀ, ਕੰਸਲਟੈਂਟ ਲਗਾ ਦਿੱਤਾ ਗਿਆ। ਔਰ ਇਹਦਾ ਇੱਕ ਵੱਡਾ ਪ੍ਰੋਜੈਕਟ, ਮੈਂ ਕਿਹਾ 100 ਕਰੋੜ, 200 ਕਰੋੜ ਜਿੰਨਾ ਵੀ ਲੱਗੇ ਸਰਕਾਰ ਨੇ ਖਰਚ ਕਰਨਾ। ਅਫਸਰਾਂ ਨੂੰ ਕਿਹਾ ਜੀ ਤੁਸੀਂ ਪ੍ਰੋਜੈਕਟ ਬਣਾਓ, ਜਿੰਨਾ ਵੀ ਪੈਸਾ ਖਰਚ ਹੋਣਾ ਮਨਜ਼ੂਰ ਕਰਾਉਣਾ ਮੇਰੀ ਜ਼ਿੰਮੇਵਾਰੀ ਹੈ।
ਸ਼੍ਰੀ ਸੋਮ ਪ੍ਰਕਾਸ਼ ਜੀ ਕੇ, ਸ਼੍ਰੀ ਸੋਮ ਪ੍ਰਕਾਸ਼ ਜੀ ਕੇ।
ਇਹ ਅਸੀਂ ਪ੍ਰੋਜੈਕਟ ਇਹ ਵੀ ਪਾਸ ਕਰਾਉਣਾ ਹੈ, ਜਿੱਥੇ ਦੋ ਰਿੰਗ ਰੋਡ ਬਣਨੀ ਆ। ਇਹ ਜਿਹੜਾ ਸ਼ਹਿਰ ਦੇ ਵਿੱਚ ਵੱਡਾ ਸਰਾਪ ਹੈ ਸ਼ੂਗਰ ਮਿਲ ਚੌਂਕ ਦਾ, ਉਹ ਵੀ ਅਸੀਂ ਠੀਕ ਕਰਨਾ ਹੈ। ਇਹਦੇ ਨਾਲ ਹੀ ਅੰਡਰਪਾਸ ਜਿਹੜੇ ਰੇਲਵੇ ਦੇ ਹੈ, ਉਹ ਵੀ ਉੱਥੇ ਬਣਾਉਣੇ ਨੇ। ਕੋਸ਼ਿਸ਼ ਕਰਦੇ ਹਾਂ ਜਿੱਥੇ ਵੀ ਕੋਈ ਲੋਕਾਂ ਦੀ ਕੋਈ ਮੰਗ ਹੋਵੇ, ਉਹਨੂੰ ਅਸੀਂ ਪੂਰਾ ਕਰ ਸਕੀਏ। ਠੀਕ ਹੈ। ਇਸ ਤਰ੍ਹਾਂ ਨੈਸ਼ਨਲ ਹਾਈਵੇ ਵੱਲੋਂ ਬਹੁਤ ਸਾਰੇ ਪ੍ਰੋਜੈਕਟ ਪੰਜਾਬ 'ਚ ਸ਼ੁਰੂ ਕੀਤੇ ਗਏ ਨੇ, ਕੋਈ 50,000 ਕਰੋੜ ਤੋਂ ਵੱਧ ਦੇ ਪ੍ਰੋਜੈਕਟ ਤੇ ਚੱਲ ਰਹੇ ਨੇ। ਪੰਜਾਬ ਇੱਕ ਇਸ ਤਰ੍ਹਾਂ ਦਾ ਬਣ ਜਾਏਗਾ ਜਿਹੜਾ ਦੁਨੀਆ ਦੇ ਕਿਸੇ ਵੀ ਹਿੱਸੇ ਜਾਓ, ਉਹ ਤੋਂ ਵਧੀਆ ਸੜਕਾਂ ਇੱਥੇ ਹੋਣਗੀਆਂ। ਸੋ ਮੈਂ ਜਿੱਥੇ ਨਿਤਿਨ ਗਡਕਰੀ ਜੀ ਦਾ, ਜਿਹੜੇ ਰੋਡ ਮੰਤਰੀ ਨੇ, ਉਹਨਾਂ ਦਾ ਧੰਨਵਾਦ ਕਰਦਾ। ਜਦੋਂ ਵੀ ਕਦੇ ਉਹਨਾਂ ਕੋਲ ਬੇਨਤੀ ਲੈ ਕੇ ਗਏ ਆ, ਉਹਨਾਂ ਨਾਂਹ ਨਹੀਂ ਕੀਤੀ, ਪਹਿਲਾਂ ਹਾਂ ਕਰ ਦਿੰਦੇ, ਦੱਸੋ ਜੀ ਕੰਮ ਕੀ ਹੈ, ਔਰ ਮਨਜ਼ੂਰ ਕਰਦੇ ਨੇ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਇਹਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ, ਜਿਹਨੇ ਹਮੇਸ਼ਾ ਹੀ ਸਾਨੂੰ ਕਦੇ ਵੀ ਕੋਈ ਕੰਮ ਕੀਤਾ, ਕਦੇ ਨਾਂਹ ਨਹੀਂ ਕੀਤੀ। ਮੈਂ ਫਗਵਾੜੇ ਦੇ ਵਾਸੀਆਂ ਨੂੰ
ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਪਰ ਮੰਚ ਤੇ ਬਿਰਾਜਮਾਨ ਸਾਡੇ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਦੇ ਨਾਲ ਇਸ ਨੈਸ਼ਨਲ ਹਾਈਵੇ ਦੇ ਡਾਇਰੈਕਟਰ ਮੈਡਮ ਮੀਨਾ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਦਰਜਾ ਬਦਰਜਾ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਸਾਡੇ ਮੰਡਲਾਂ ਦੇ ਪ੍ਰਧਾਨ ਸਾਹਿਬਾਨ ਅਤੇ ਸਾਰੀ ਲੀਡਰਸ਼ਿਪ, ਫਗਵਾੜੇ ਦੇ ਬਹੁਤ ਹੀ ਸੂਝਵਾਨ ਤੇ ਸਿਆਣੇ ਲੋਕ ਇੱਥੇ ਬੈਠੇ ਆ, ਸਭ ਮੇਰੀਆਂ ਭੈਣਾਂ ਬੈਠੀਆਂ, ਭੈਣ ਜੀ ਨੀਤਾ ਸੋਮ ਪ੍ਰਕਾਸ਼ ਜੀ ਬੈਠੇ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ ਕਿ ਅੱਜ ਸਾਡੇ ਮੰਤਰੀ ਸਾਹਿਬ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਜੋ ਇੱਕ ਬਹੁਤ ਵੱਡਾ ਸੁਪਨਾ ਸੀ ਉਹਨਾਂ ਦਾ, ਮੈਂ ਦੇਖਦਾ ਰਿਹਾ ਕਿ ਉਹ ਕਾਫੀ ਮਿਹਨਤ ਕਰ ਰਹੇ ਸੀ ਕਈ ਸਾਲਾਂ ਤੋਂ। ਉਹਨਾਂ ਦੀ ਖਾਸੀਅਤ ਇਹ ਆ ਕਿ ਉਹ ਸੈਂਟਰ ਦੇ ਵਿੱਚ ਜਿਸ ਵੀ ਮੰਤਰੀ ਕੋਲ ਚਲ ਜਾਂਦੇ ਆ, ਕੋਈ ਇਹਨਾਂ ਦੀ ਸ਼ਖਸੀਅਤ ਵੱਲ ਦੇਖ ਕੇ ਇਹਨਾਂ ਨੂੰ ਕੋਈ ਕੰਮ ਨਾ ਨਹੀਂ ਕਰਦਾ।
ਜਿੱਦਾਂ ਭੈਣ ਜੀ ਨੀਤਾ ਸੋਮ ਪ੍ਰਕਾਸ਼ ਜੀ ਨੇ ਕਿਹਾ ਨਾ ਕਿ ਆਹ ਵੀ ਕੰਮ ਹੋਣਾ ਚਾਹੀਦਾ ਤੇ ਭੈਣ ਜੀ ਇਹਨਾਂ ਨੇ ਕਰਾ ਲੈਣਾ। ਪਹਿਲਾਂ ਵੀ ਸਾਰੇ ਫਗਵਾੜੇ 'ਚ ਇਹਨਾਂ ਨੇ ਡਿਵੈਲਪਮੈਂਟ ਕਰਾਈ ਆ ਤੇ ਇਹ ਵੀ ਜੋ ਤੁਹਾਡੇ ਹੋਰ ਵੀ ਮਨ ਦੀਆਂ ਖਾਹਿਸ਼ਾਂ ਹੈਗੀਆਂ, ਸਾਰੀਆਂ ਪੂਰੀਆਂ ਕਰਵਾਉਣ ਜਾਣਦੇ ਆ। ਸੋ ਬਹੁਤ ਵੱਡਾ ਪ੍ਰੋਜੈਕਟ, ਮੰਤਰੀ ਸਾਹਿਬ ਦੱਸ ਰਹੇ ਸੀ ਕਿ 1500-1600 ਕਰੋੜ ਦਾ ਪ੍ਰੋਜੈਕਟ ਜਿਹੜਾ ਇਹ ਅੱਜ ਸ਼ੁਰੂ ਹੋਣ ਜਾ ਰਿਹਾ ਔਰ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਾਡਾ ਦੇਸ਼ ਭਾਰਤ ਲਗਾਤਾਰ ਬੁਲੰਦੀਆਂ ਨੂੰ ਜਿਹੜਾ ਉਹ ਛੂਹ ਰਿਹਾ ਔਰ ਉਹਨਾਂ ਦੇ ਜਿਹੜੇ ਮੰਤਰੀ ਆ, ਉਹ ਬਹੁਤ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਜਿਹੜਾ ਕੰਮ ਆ ਉਹ ਦੇਸ਼ ਦਾ ਕਰ ਰਹੇ ਆ, ਡਿਵੈਲਪਮੈਂਟ ਕਰ ਰਹੇ ਆ। ਔਰ ਦੇਸ਼ ਨੂੰ, ਦੇਸ਼ ਦੀ ਆਰਮੀ ਨੂੰ ਵੀ ਸਲੂਟ ਆ ਕਿ ਉਹਨਾਂ ਨੇ ਸਾਡੇ ਦੇਸ਼ ਦੇ ਉੱਪਰ ਜੋ ਹਮਲੇ ਹੋਏ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਔਰ ਸਾਡੇ ਦੇਸ਼ ਦੀ ਜਿਹੜੀ ਅਗਵਾਈ ਆ ਮੋਦੀ ਸਾਹਿਬ ਕਰ ਰਹੇ ਆ ਤੇ ਸਾਡੀ ਆਰਮੀ ਨੇ ਵੀ ਆਪਣਾ ਪੂਰਾ ਜਜ਼ਬਾ, ਬਹਾਦਰੀ ਦਿਖਾਉਂਦੇ ਹੋਏ ਸਾਰੇ ਪਾਕਿਸਤਾਨ ਦੇ ਜਿਹੜੇ ਮਨਸੂਬੇ ਸੀ ਉਹਨਾਂ ਨੂੰ ਨਾਕਾਮ ਕੀਤਾ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਪਰ ਮੈਂ ਸਮੁੱਚੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵਧਾਈ ਪੇਸ਼ ਕਰਦਾ ਕਿ ਇਹੋ ਜਿਹੇ ਜਿਹੜੇ ਵੱਡੇ ਪ੍ਰੋਜੈਕਟ ਆ, ਇਹ ਕੋਈ ਲਿਆਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਦੀ ਇੰਨੇ ਚਿਰਾਂ ਦੀ ਮਿਹਨਤ, ਉਹਨਾਂ ਦੀ ਲਗਨ, ਉਹਨਾਂ ਦਾ ਜਨਤਾ ਦੇ ਪ੍ਰਤੀ ਜਵਾਬਦੇਹੀ, ਉਹਨਾਂ ਦਾ ਪਿਆਰ, ਇਹ ਸਾਰਾ ਕੁਝ ਉਹ ਤਾਂ ਹੀ ਕੰਮ ਸੰਭਵ ਹੈ ਜੇ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਕਰਦੇ ਹੋ ਤੇ ਸਾਰੇ ਉਹਨਾਂ ਨਾਲ ਵੀ ਚੱਲਦੇ ਹੋ। ਸੋ ਮੈਂ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੀ ਜੋ ਸੋਚ ਹੈ ਵਿਕਸਿਤ ਭਾਰਤ, ਉਸ ਦੇ ਉੱਪਰ ਹੋਰ ਚਾਰ ਚੰਨ ਲੱਗਣ, ਸਾਡਾ ਦੇਸ਼ ਹੋਰ ਬੁਲੰਦੀਆਂ ਨੂੰ ਛੂਹੇ, ਤਰੱਕੀਆਂ ਨੂੰ ਛੂਹੇ ਅਤੇ ਸਾਡੇ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਨੂੰ ਪ੍ਰਮਾਤਮਾ ਚੰਗੀ ਸਿਹਤ, ਚੜ੍ਹਦੀ ਕਲਾ ਬਖਸ਼ਿਸ਼ ਕਰੇ ਤਾਂ ਜੋ ਇਹ ਆਪਣੇ ਇਲਾਕੇ ਦੀ, ਦੇਸ਼ ਕੌਮ ਦੀ ਸੇਵਾ ਇਦਾਂ ਹੀ ਨਿਰੰਤਰ ਕਰਦੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਨਯੋਗ ਸੋਮ ਪ੍ਰਕਾਸ਼ ਜੀ, ਸਾਬਕਾ ਕੇਂਦਰੀ ਮੰਤਰੀ, ਉਹਨਾਂ ਦੇ ਨਾਲ ਮੈਡਮ ਨੀਤਾ ਸੋਮ ਪ੍ਰਕਾਸ਼ ਜੀ, ਜੋ ਸਮਾਜ ਸੇਵਕਾ ਦਾ ਕੰਮ ਦੇਖਦੇ ਆ ਔਰ ਸਾਡੇ ਭਾਜਪਾ ਦੇ ਸੀਨੀਅਰ ਆਗੂ ਨੇ, ਸਾਡੇ ਮੈਡਮ ਮੀਰਾ ਜੀ, ਜੋ ਨੈਸ਼ਨਲ ਹਾਈਵੇ ਅਥਾਰਟੀ ਦੇ ਸੀਨੀਅਰ ਅਫਸਰ ਨੇ, ਉਹਨਾਂ ਦੀ ਸਮੁੱਚੀ ਟੀਮ, ਸਾਡੇ ਇੰਡਸਟਰੀ ਤੋਂ ਸਾਰੇ ਪਤਵੰਤੇ ਸਤਿਕਾਰਯੋਗ, ਸਾਡੇ ਐਮਸੀ ਸਾਹਿਬਾਨ, ਸੀਨੀਅਰ ਲੀਡਰਸ਼ਿਪ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਮੌਕਾ ਆ, ਕਿਉਂਕਿ ਫਗਵਾੜੇ ਲਈ ਇੱਕ ਇਹ ਮੀਲ ਪੱਥਰ ਸਾਬਤ ਹੋਣਾ ਜਿਹੜਾ ਇਹ ਨਵਾਂ ਬਾਈਪਾਸ ਬਣਨਾ। ਕਨੈਕਟੀਵਿਟੀ ਦੇ ਨਾਲ ਹੀ ਪ੍ਰੋਸਪੈਰਿਟੀ ਵੱਧਦੀ ਆ, ਕਿਉਂਕਿ ਜਿੰਨੇ ਆਪਾਂ ਕਿਸੇ ਚੀਜ਼ ਲਈ ਸਾਨੂੰ ਜਾਣਾ ਆਉਣਾ ਸੌਖਾ ਆ, ਉਨੇ ਹੀ ਸਾਡੇ ਡਿਵੈਲਪਮੈਂਟ ਦੇ ਰਾਹ, ਸਾਡੇ ਲਈ ਆਰਥਿਕ ਖੁਸ਼ਹਾਲੀ ਦੇ ਰਾਹ ਵੱਧਦੇ ਆ।
ਮੈਨੂੰ ਕੱਲ੍ਹ ਇੱਥੇ ਕਿਸਾਨ ਮਿਲੇ, ਕਿਉਂਕਿ ਕੱਲ੍ਹ ਵੀ ਅਸੀਂ ਮੌਕਾ ਦੇਖਣ ਆਏ ਸੀਗੇ ਆ ਪ੍ਰੋਗਰਾਮ ਸੰਬੰਧੀ, ਤਾਂ ਉਹਨਾਂ ਨੂੰ ਕੁਛ ਇੱਕ ਡਾਊਟ ਸੀਗੇ ਵੀ ਸਾਨੂੰ ਇੱਥੋਂ ਐਂਟਰ ਹੋਣ ਦੇ ਦਿੱਤਾ ਜਾਊਗਾ ਜਾਂ ਸਰਵਿਸ ਲੇਨਾਂ ਬਣਨਗੀਆਂ ਜਾਂ ਨਹੀਂ ਬਣਨਗੀਆਂ, ਜਾਂ ਸਾਡੀ ਜਿਹੜੀਆਂ ਮੋਟਰਾਂ ਵਿੱਚ ਆ ਗਈਆਂ ਉਹਨਾਂ ਦਾ ਕੀ ਬਣੂਗਾ। ਤੇ ਅਫਸਰ ਸਾਹਿਬਾਨ ਮੇਰੇ ਨਾਲ ਸੀ, ਉਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਵੀ ਮੋਟਰਾਂ ਹੈਗੀਆਂ ਆ ਉਹ ਸਰਕਾਰੀ ਖਰਚ ਤੇ ਨਿਕਲ ਕੇ ਬਾਹਰ ਲੱਗਣਗੀਆਂ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਔਰ ਜੇ ਕਿਸੇ ਦੀ ਬਿਲਡਿੰਗ ਵਿੱਚ ਆ ਗਈ ਆ, ਉਹਦੇ ਵੀ ਪੈਸੇ ਪੂਰੇ ਦੇ ਕੇ ਉਹਨੂੰ ਢਾਉਣਾ, ਨਹੀਂ ਤਾਂ ਅਦਰਵਾਈਜ਼ ਉੱਦਾਂ ਖੜੀ ਰਹੂਗੀ ਜਾਂ ਉਹਦਾ ਕੋਈ ਨਾ ਕੋਈ ਹੱਲ ਕਰਨਗੇ। ਜੇ ਅਸੀਂ ਪੂਰੇ ਸਮੁੱਚੇ ਫਗਵਾੜੇ ਦੀ ਜਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਹੋਈ ਆ, ਅਕਾਲੀ ਭਾਜਪਾ ਸਰਕਾਰ ਅੰਦਰ ਹੀ ਹੋਈ ਆ। ਚਾਹੇ ਉਹ 'ਚ ਚੰਡੀਗੜ੍ਹ ਬਾਈਪਾਸ ਦੀ ਗੱਲ ਹੋਵੇ, ਸਿਵਲ ਹਸਪੀਟਲ ਦੀ ਗੱਲ ਹੋਵੇ, ਪਾਰਕਿੰਗ ਦੀ ਗੱਲ ਹੋਵੇ, ਸ਼ਹਿਰ ਦੇ ਅੰਦਰ ਸੀਵਰੇਜ ਦੀ ਗੱਲ ਹੋਵੇ। ਔਰ ਅਗਲੀ ਗੱਲ ਆ ਵੀ ਮੰਤਰੀ ਸਾਹਿਬ ਨੇ ਗਡਕਰੀ ਸਾਹਿਬ ਨੂੰ ਬੇਨਤੀ ਲਾ ਕੇ ਜਿਹੜਾ ਇਧਰਲਾ ਬਾਈਪਾਸ ਆ ਉਹ ਵੀ ਲਗਭਗ ਮਨਜ਼ੂਰੀ ਦੇ ਨੇੜੇ ਕਰਤਾ ਹੈ। ਇਹ ਬਹੁਤ ਵੱਡੀ ਸਾਡੀ ਅਚੀਵਮੈਂਟ ਅਗਲੀ ਹੋਊਗੀ। ਸੋ ਆਪਾਂ ਫਾਇਦੇ ਤਾਂ ਲੈਂਦੇ ਆ ਭਾਜਪਾ ਸਰਕਾਰ ਕੋਲੋਂ, ਪਰ ਵੋਟਾਂ ਪਾਉਣ ਲੱਗੇ ਜ਼ਰੂਰ ਥੋੜ੍ਹੇ ਹੱਥ ਅੱਗੇ ਪਿੱਛੇ ਕਰ ਲੈਂਦੇ ਆ। ਜਿਹੜਾ ਕੋਈ ਸਾਡਾ ਵਿਰੋਧ ਕਰਦਾ ਉਹਨੂੰ ਆਪਾਂ ਨੂੰ ਕਹਿ ਦੇਣਾ ਚਾਹੀਦਾ ਵੀ ਜਿਹੜਾ ਡਿਵੈਲਪਮੈਂਟ ਕਰਦਾ ਵੋਟਾਂ ਦਾ ਹੱਕਦਾਰ ਵੀ ਫਿਰ ਉਹੀ ਆ। ਸਾਡੇ ਇੱਥੇ ਸਰਪੰਚ ਸਾਹਿਬ ਬੈਠੇ ਆ ਜਮਾਲਪੁਰ ਤੋਂ, ਇਹਨਾਂ ਨੂੰ ਵੀ ਸਭ ਤੋਂ ਵੱਡਾ ਫਾਇਦਾ ਹੋਣਾ ਇਹਨਾਂ ਸੜਕਾਂ ਬਣਨ ਦੇ ਨਾਲ, ਇਲਾਕਾ ਸੁਧਰਨਾ ਸਾਰਾ ਹੀ। ਇਹਦੇ ਸੰਬੰਧੀ ਮੈਂ ਮੰਤਰੀ ਸਾਹਿਬ ਦਾ ਧੰਨਵਾਦੀ ਵੀ ਹਾਂ, ਕਿਉਂਕਿ ਇਹਨਾਂ ਦੇ ਕਾਰਨ ਹੀ ਐਡੀ ਡਿਵੈਲਪਮੈਂਟ ਜਿਹੜੀ ਆ ਉਹ ਫਗਵਾੜੇ ਦੇ ਅੰਦਰ ਹੋ ਰਹੀ ਆ। ਮੈਂ ਇਹ ਵੀ ਚਾਹੂੰਗਾ ਕਿ ਜੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਡਿਵੈਲਪਮੈਂਟ ਚਾਹੁੰਦੇ ਆ, ਹੋਰ ਤਰੱਕੀ ਚਾਹੁੰਦੇ ਆ, ਹੋਰ ਖੁਸ਼ਹਾਲੀ ਚਾਹੁੰਦੇ ਆ, ਤਾਂ ਆਪਾਂ ਇਸ ਪਰਿਵਾਰ ਦਾ ਹੱਥ ਜਿਹੜਾ ਸਦਾ ਹੀ ਮਜ਼ਬੂਤ ਕਰਨ ਦਾ ਯਤਨ ਕਰਨਾ, ਕਿਉਂਕਿ ਇਹ ਪਰਿਵਾਰ ਮਜ਼ਬੂਤ ਹੋਊਗਾ ਤਾਂ ਹੀ ਅਸੀਂ ਮਜ਼ਬੂਤ ਹੋਣਾ। ਇਹੀ ਬੇਨਤੀਆਂ ਆ। ਸਭ ਦਾ ਧੰਨਵਾਦ।
ਇਹ ਰੋਡ ਬਣਨਾ ਇੱਕ ਖਾਹਿਸ਼ ਸੀ ਜਿਹੜੀ ਅੱਜ ਪੂਰੀ ਹੋਣ ਜਾ ਰਹੀ ਹੈ। ਮੈਨੂੰ ਤਾਂ ਜਦੋਂ ਮੈਨੂੰ ਕਹਿ ਦੇਣ ਸਟੇਜ ਤੇ ਆ ਜਾਓ ਨਾ, ਤਾਂ ਇਹ ਡਰਨ ਲੱਗ ਜਾਂਦੇ ਹੋਣੇ ਵੀ ਅਗਲੀ ਡਿਮਾਂਡ ਕਿਹੜੀ ਰੱਖਣੀ ਹੈ, ਕਿਉਂਕਿ ਮੈਨੂੰ ਤਾਂ ਹਮੇਸ਼ਾ ਹੀ ਫਗਵਾੜੇ ਸ਼ਹਿਰ ਲਈ ਕੁਛ ਨਾ ਕੁਛ ਚਾਹੀਦਾ। ਮੈਨੂੰ ਖੁਸ਼ੀ ਉਸ ਦਿਨ ਹੋਣੀ ਹੈ ਜਿੱਦਣ ਨਾਲ ਪੂਰੀ ਰਿੰਗ ਰੋਡ ਸ਼ੁਰੂ ਹੋ ਜਾਣੀ ਹੈ। ਮੈਂ ਇਹਨਾਂ ਨੂੰ ਇਹ ਕਿਹਾ ਆ ਕਿ ਪੂਰੀ ਰਿੰਗ ਰੋਡ ਫਗਵਾੜੇ ਦੀ ਜਿਹੜੀ ਜਾ ਕੇ ਅੱਗੇ ਲਵਲੀ ਯੂਨੀਵਰਸਿਟੀ ਤੋਂ ਪਰੇ ਨਿਕਲੇ, ਉਹ ਸਾਡੇ ਲਈ ਜ਼ਿਆਦਾ ਫਾਇਦਾ, ਤਾਂ ਕਿ ਹਦੀਆਬਾਦ ਵਾਲਿਆਂ ਨੂੰ ਵੀ ਸਾਰਿਆਂ ਨੂੰ ਇਹਦਾ ਫਾਇਦਾ ਹੋਵੇ। ਸ਼ਹਿਰ ਹੋਰ ਖੂਬਸੂਰਤ ਹੋ ਜਾਊਗਾ, ਸ਼ਹਿਰ 'ਚ ਤਰੱਕੀ ਹੋਊਗੀ ਜੇ ਨਵੇਂ ਹਾਈਵੇ ਬਣਨਗੇ, ਨਵੀਆਂ ਸੜਕਾਂ ਨਿਕਲਣਗੀਆਂ। ਇਹ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਔਰ ਮੇਰੀ ਇੱਕ ਮੰਗ ਹੋਰ ਵੀ ਹੈ ਕਿ ਜਿਹੜੀ ਬੰਗਾ ਰੋਡ ਟੁੱਟੀ ਵੀ ਆ, ਮੈਂ ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੀ ਹਾਂ, ਲਿਖ ਕੇ ਭੇਜ ਦਿਓ। ਕਹਿੰਦੇ ਪੰਜਾਬ ਸਰਕਾਰ ਦੀ ਹੈ। ਮੈਂ ਕਿਹਾ ਮੈਂ ਨਹੀਂ ਜਾਣਦੀ, ਮੈਨੂੰ ਤਾਂ ਇਹ ਪਤਾ ਕਿ ਤੁਸੀਂ ਬਣਾ ਸਕਦੇ ਹੋ, ਕਿ ਉਹਨੂੰ ਪਹਿਲਾਂ ਵੀ ਤੁਸੀਂ ਬਣਾਇਆ ਸੀ, ਹੁਣ ਵੀ ਤੁਸੀਂ ਬਣਾਓ। ਸਤਨਾਮਪੁਰੇ ਵਾਲੀ ਵੀ ਤੁਸੀਂ ਬਣਾਈ ਸੀ, ਉਹ ਵੀ ਪੰਜਾਬ ਸਰਕਾਰ ਦੀ ਸੀ। ਤੇ ਇਹਨੂੰ ਵੀ ਇੱਕ ਵਾਰੀ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਉੱਧਰੋਂ ਜਾਣਾ ਹੁੰਦਾ ਜ਼ਿਆਦਾ, ਉਹਨੂੰ ਵੀ ਕਿਸੇ ਤਰ੍ਹਾਂ ਦੁਬਾਰਾ ਜਿਹੜੀ ਆ ਠੀਕ ਕਰਾ ਦਿੱਤੀ ਜਾਵੇ। ਇਹ ਮੇਰੀ ਵੀ ਖਾਹਿਸ਼ ਹੈ ਔਰ ਸ਼ਹਿਰ ਵਾਸੀਆਂ ਦੀ ਵੀ ਖਾਹਿਸ਼ ਹੈ ਕਿ ਉਹ ਰੋਡ ਠੀਕ ਹੋ ਜਾਵੇ। ਸੋ ਆਪਾਂ ਰਲ ਕੇ ਸਾਰੇ ਕੋਸ਼ਿਸ਼ ਕਰਾਂਗੇ ਤੇ ਪਰਮਾਤਮਾ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਕਰੂਗਾ। ਜੇ ਅਸੀਂ ਫਗਵਾੜੇ ਲਈ ਅੱਛਾ ਸੋਚਾਂਗੇ ਤਾਂ ਅੱਛਾ ਹੀ ਹੋਊਗਾ। ਮੇਰੇ ਖਿਆਲ 'ਚ ਜਦੋਂ ਦੇ ਅਸੀਂ ਫਗਵਾੜੇ 'ਚ ਆਏ ਆ, ਜਿੰਨੀਆਂ ਕਿ ਸ਼ਹਿਰ ਦੀਆਂ ਮੇਨ ਮੰਗਾਂ ਸੀ, ਸਾਨੂੰ ਪਾਰਕਿੰਗ ਚਾਹੀਦੀ ਆ, ਆਡੀਟੋਰੀਅਮ ਚਾਹੀਦਾ, ਸਟੇਡੀਅਮ ਚਾਹੀਦਾ, ਸਾਰੀਆਂ ਚੀਜ਼ਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਆ। ਜਦੋਂ ਪਾਰਕਿੰਗ ਵੀ ਬਣੀ ਸੀ ਤੇ ਮੈਂ ਮਾਰਕੀਟ ਜਾਂਦੀ ਸੀ, ਪਹਿਲਾਂ ਪੁੱਛਦੇ ਸੀ ਲੋਕ, "ਮੈਡਮ ਬਣ ਜਾਊਗੀ? ਸਾਹਿਬ ਕਹਿੰਦੇ ਤਾਂ ਹੈਗੇ ਆ, ਸਾਨੂੰ ਲੱਗਦਾ ਨਹੀਂ ਹੈ।" ਮੈਂ ਕਿਹਾ ਜਦੋਂ ਬਣੂਗੀ ਉਦੋਂ ਤੁਹਾਨੂੰ ਵਿਸ਼ਵਾਸ ਹੋ ਜਾਊਗਾ ਕਿ ਤੁਹਾਡੇ ਕੋਲ ਵਿਸ਼ਵਾਸ ਕਰਨ ਵਾਲੇ ਇਨਸਾਨ ਆਏ ਆ, ਤੁਸੀਂ ਇਹਨਾਂ ਤੇ ਵਿਸ਼ਵਾਸ ਕਰ ਸਕਦੇ ਹੋ। ਕੰਮ ਕਰਨ ਦੀ ਇੱਛਾ ਰੱਖਦੇ ਆ, ਕਹਿਣ ਦੀ ਨਹੀਂ। ਜੇ ਕਹਿ ਦਈਏ, ਉਦਾਂ ਹੀ ਉਦਘਾਟਨ ਕਰ ਜਾਈਏ, ਇਹ ਸੜਕ ਦਾ ਜਦੋਂ ਮਰਜ਼ੀ ਉਦਘਾਟਨ ਕਰਕੇ ਜਾ ਸਕਦੇ ਸੀ। ਨਹੀਂ, ਇਹ ਸੀ ਕਿ ਜਦੋਂ ਮਟੀਰੀਅਲ ਆ ਜਾਊਗਾ, ਸਾਰੀ ਲੇਬਰ ਆ ਜਾਊਗੀ, ਸਾਰੇ ਕੰਮ ਸ਼ੁਰੂ ਹੋਣੇ, ਉਦੋਂ ਉਦਘਾਟਨ ਹੋਣਾ, ਫਿਰ ਵਿਸ਼ਵਾਸ ਹੈ। ਰਿਬਨ ਕੱਟਣ ਲਈ ਤਾਂ ਜਿੰਨੇ ਮਰਜ਼ੀ ਕੱਟ ਦਈਏ, ਨਹੀਂ, ਐਦਾਂ ਦੇ ਕੰਮ ਨਹੀਂ ਕਰਦੇ ਹੈ। ਔਰ ਤੁਹਾਡਾ ਸਾਰਿਆਂ ਦਾ ਜਿਹੜਾ ਸਾਥ ਹੈ, ਉਹ ਹਮੇਸ਼ਾ ਹੀ ਸਾਡੇ ਪਰਿਵਾਰ ਨੂੰ ਮਿਲਦਾ ਰਿਹਾ। ਔਰ ਮੈਂ ਅੱਗੇ ਤੋਂ ਵੀ ਆਸ ਰੱਖੂੰਗੀ ਕਿ ਤੁਸੀਂ ਸਾਰੇ ਹੀ ਸੋਮ ਪ੍ਰਕਾਸ਼ ਜੀ ਨਾਲ ਇਦਾਂ ਮਿਲ ਕੇ ਚੱਲੋਗੇ ਤਾਂ ਇਹ ਸ਼ਹਿਰ ਹੋਰ ਤਰੱਕੀ ਕਰੂਗਾ। ਜੈ ਹਿੰਦ, ਜੈ ਭਾਰਤ।
ਸ਼੍ਰੀ ਸੋਮ ਪ੍ਰਕਾਸ਼ ਜੀ, ਐਕਸ ਮਿਨਿਸਟਰ ਭਾਰਤ ਸਰਕਾਰ, ਨੈਸ਼ਨਲ ਹਾਈਵੇ ਤੋਂ ਮੈਡਮ ਪ੍ਰਿਯੰਕਾ ਮੀਨਾ ਜੀ, ਮੈਡਮ ਸੋਮ ਪ੍ਰਕਾਸ਼ ਜੀ, ਲਘੂ ਉਦਯੋਗ ਭਾਰਤੀ ਦੇ ਪੰਜਾਬ ਦੇ ਪ੍ਰਧਾਨ ਅਸ਼ੋਕ ਗੁਪਤਾ ਜੀ, ਲਘੂ ਉਦਯੋਗ ਭਾਰਤੀ ਫਗਵਾੜਾ ਦੇ ਪ੍ਰਧਾਨ ਇੰਦਰ ਖੁਰਾਨਾ ਜੀ, ਪੰਕਜ ਜੀ, ਪੁਨੀਤ ਜੀ, ਸਤੀਸ਼ ਜੈਨ ਜੀ, ਮੰਡ ਸਾਹਿਬ, ਮੇਰੇ ਹੋਰ ਸਾਥੀ ਜੋ ਸਟੇਜ ਤੇ ਬੈਠੇ ਹੋਏ, ਸਾਹਮਣੇ ਬੈਠੇ, ਸਭ ਨੂੰ ਮੁਬਾਰਕ ਦੇਣਾ ਹਾਂ ਕਿ ਅੱਜ ਜੋ ਇਹ ਕੰਮ ਹੋ ਰਿਹਾ, ਇਹ ਕਾਫੀ ਦੇਰ ਤੋਂ ਇਹਦੀ ਡਿਮਾਂਡ ਸੀ। ਤਕਰੀਬਨ ਮੇਰੇ ਖਿਆਲ ਹੈ ਕਿ 15 ਕੁ ਸਾਲ ਹੋ ਗਏ ਜਦੋਂ ਕਹਿ ਰਹੇ ਸੀਗੇ ਕਿ ਹੁਸ਼ਿਆਰਪੁਰ ਜਿਹੜੀ ਲਾਈਨ ਹੈਗੀ ਆ, ਉਹ ਮੇਨ ਲਾਈਨ ਹੈਗੀ ਆ, ਉਹਨੂੰ ਫੋਰ ਵੇ ਕਰਨਾ ਚਾਹੀਦਾ, ਉਹਦਾ ਕੋਈ ਬਾਈਪਾਸ ਨਿਕਲਣਾ ਚਾਹੀਦਾ। ਲੇਕਿਨ ਟਾਈਮ ਦੇ ਟਾਈਮ ਦੇ ਨਾਲ ਨਿਕਲਦਾ ਗਿਆ, ਲੇਕਿਨ ਅਸੀਂ ਵੀ ਆਸ ਨਹੀਂ ਛੱਡੀ। ਅੱਜ ਸਾਡੀ ਆਸ ਪੂਰਨ ਹੋਣ ਜਾ ਰਹੀ ਹੈਗੀ ਹੈ। ਸ੍ਰੀ ਸੋਮ ਪ੍ਰਕਾਸ਼ ਜੀ ਦੇ ਕਥਿਤ ਮਿਹਨਤ ਨਾਲ ਇਹ ਪ੍ਰੋਜੈਕਟ ਅੱਜ ਸ਼ੁਰੂ ਹੋ ਰਿਹਾ ਹੈਗਾ, ਜਿਹੜਾ ਕਿ ਤਕਰੀਬਨ 1.5 ਤੋਂ 2 ਸਾਲ ਦੇ ਵਿੱਚ ਕੰਪਲੀਟ ਹੋ ਜਾਏਗਾ।
ਮੈਡਮ ਪ੍ਰਿਯੰਕਾ ਮੀਨਾ ਜੀ ਆਪ ਇੱਥੇ ਆਏ ਹੈਗੇ ਅੱਜ, ਜੋ ਨੈਸ਼ਨਲ ਹਾਈਵੇ ਦੇ ਇੱਥੇ ਇੰਚਾਰਜ ਹੈਗੇ ਆ। ਮੈਨੂੰ ਪਹਿਲਾਂ ਵੀ ਮੌਕਾ ਮਿਲਿਆ ਇਹਨਾਂ ਨੂੰ ਮਿਲਣ ਦਾ, ਬੜੇ ਪੋਜ਼ਿਟਿਵ ਹੈਗੇ।
ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ, ਲਘੂ ਉਦਯੋਗ ਭਾਰਤੀ ਤੋਂ ਆਏ ਹੋਏ।
जब मैंने ये पीआईयू लुधियाना में मेरी पोस्टिंग है, जब ज्वाइन किया था तो मुझे पता चला कि ये प्रोजेक्ट पिछले 1.5 साल से अटका हुआ है, क्योंकि हमें फॉरेस्ट डिपार्टमेंट से परमिशंस नहीं मिल रही थी ये सब। तो चलो, फाइनली मुझे बहुत खुशी हो रही है आप सबको बताते हुए कि ये प्रोजेक्ट में हमारे जितने भी हिंड्रेंसेस थे वो सारे हो गए हैं। अब हम इस प्रोजेक्ट को पूरी तरह शुरू करने जा रहे हैं। 46 किलोमीटर की लेंथ है, 1000 करोड़ की हमारी कॉस्ट है। तो और इसके साथ मैं एक ये चीज़ और कहना चाहूँगी कि प्रोजेक्ट की एग्जीक्यूशन के ड्यूरिंग अगर हमें लगता है कि कोई लोगों की जेन्युइन डिमांड्स हैं या फिर कुछ ऐसी चीज़ें जो हमारे प्रोजेक्ट में कमी रह गई थी, तो उसको भी हम पूरा करने की अपनी तरफ से पूरी कोशिश करेंगे। नमस्कार जी।
आज फगवाड़ा के लिए बहुत ही शुभ दिन है। हमारे पूर्व केंद्रीय मंत्री श्री
ਨੇ ਪਾਰਟੀ ਦੇ ਵਰਕਰਾਂ ਬੈਠਣ ਦੀ ਕਿਰਪਾਲਤਾ ਕਰੋ। ਜਿੰਨੇ ਵੀ ਵਰਕਰ ਬੈਠੇ ਖੜੇ ਆ, ਕਿਰਪਾ ਕਰਕੇ ਜਿੱਥੇ ਤੇ ਚੇਅਰ ਮਿਲਦੀ ਆ, ਚੇਅਰਾਂ ਹੋਰ ਲਾ ਦਿਓ, ਚੇਅਰ ਹੋਰ ਲਾ ਦਿਓ ਇੱਧਰ।
ये जैसा कि होशियारपुर फगवाड़ा आपको पता है, आज हम उसी के सबके इनॉग्रेशन के लिए इकट्ठे हुए हैं। 48 किलोमीटर का हमारा प्रोजेक्ट है, 2 साल की टाइमलाइन है। हमारे पास एक अच्छी टीम लगी हुई है इस प्रोजेक्ट पे काम करने के लिए, तो मैं उम्मीद हूँ हम 2 साल से पहले ही आपको करके देंगे। बाकी प्रोजेक्ट के एग्जीक्यूशन के ड्यूरिंग अगर किसी भी तरह की दिक्कतें आएंगी, कुछ भी हिंड्रेंसेस होगी या लोगों की कुछ ऐसी डिमांडें होगी जो हमसे कुछ कमियां रह गई हैं, उसको भी हम पूरा करने की अपनी तरफ से पूरी कोशिश करेंगे। बाकी अभी तक हमारा इस प्रोजेक्ट में पोजीशन भी पूरा है, 100% लैंड एक्वायर्ड है हमारी और आज की डेट में कोई ऐसी दिक्कत नहीं है, सब कुछ ठीक चल रहा है इस प्रोजेक्ट पे।
ਕੰਮ ਅੱਜ ਤੋਂ ਸਟਾਰਟ ਹੈ ਜੀ?
जी, काम आज से स्टार्ट है। आप देख ही रहे हैं, जैसे हमारे यहाँ पे मशीनरी खड़ी हुई है, एक टीम हमारी होशियारपुर साइड से लगी हुई है, दूसरी टीम यहाँ से शुरू कर रही है।
दोनों साइड से?
जी, दोनों साइड से एक साथ शुरू कर रहे हैं।
ਦੇ ਵਿਕਾਸ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਗੱਡਿਆ ਜਾ ਰਿਹਾ ਹੈ। ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਫਗਵਾੜਾ ਹੁਸ਼ਿਆਰਪੁਰ ਫੋਰ ਲੇਨ ਸੜਕ ਸ਼ੁਰੂ ਕੀਤੀ ਜਾਵੇ। ਅੱਜ ਇਹਦੀ ਵਿਧੀਵਤ ਸ਼ੁਰੂਆਤ ਕਰ ਰਹੇ ਹਾਂ। ਇਹ ਤੋਂ ਪਹਿਲਾਂ ਕਿ ਨਿਤਿਨ ਗਡਕਰੀ ਜੀ, ਕੇਂਦਰੀ ਮੰਤਰੀ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਸਾਰੀ ਹਰਡਲ ਖਤਮ ਕਰਕੇ ਅੱਜ ਇਹ ਕੰਮ ਸ਼ੁਰੂਆਤ ਕਰ ਰਹੇ ਨੇ। ਇਹਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਮੀਨਾ ਜੀ, ਪ੍ਰਿਯੰਕ ਮੀਨਾ ਜੀ, ਉਹ ਆਏ ਨੇ। ਯੰਗ ਆਫੀਸਰ ਨੇ, ਮਿਹਨਤੀ ਨੇ, ਉਹਨਾਂ ਨੂੰ ਕੰਮ ਕਰਨ ਦਾ ਸ਼ੌਕ ਹੈ। ਜਲਦੀ ਤੋਂ ਜਲਦੀ ਇਹ ਕੰਮ ਕੰਪਲੀਟ ਕਰਾਂਗੇ। ਇਹ ਪ੍ਰੋਜੈਕਟ 2 ਸਾਲਾਂ 'ਚ ਕੰਪਲੀਟ ਹੋਣਾ।
ਇਹਦੇ ਵਿੱਚ ਦੋ ਬਾਈਪਾਸ ਨੇ। ਇੱਕ ਬਾਈਪਾਸ ਇੱਥੋਂ ਸ਼ੁਰੂ ਹੋ ਕੇ ਮੇੜੀ ਤੱਕ ਫਗਵਾੜੇ ਦਾ, ਇਸ ਤਰ੍ਹਾਂ ਹੁਸ਼ਿਆਰਪੁਰ ਦਾ ਜਿਹੜਾ ਬਾਈਪਾਸ ਹੈ ਊਨਾ ਰੋਡ ਤੱਕ ਬਣਨਾ, ਨਵਾਂ ਬਾਈਪਾਸ ਬਣਨਾ। ਔਰ ਇੱਕ 48 ਕਿਲੋਮੀਟਰ ਦੀ ਸੜਕ ਦੀ ਲੰਬਾਈ ਹੈ ਤੇ ਇਹਦੇ ਨਾਲ ਹੀ ਸਲਿੱਪ ਰੋਡ ਵੀ ਬਣਨੀ ਆ, ਕਿਤੇ ਓਵਰ ਬ੍ਰਿਜ ਬਣਨ ਦੀ ਲੋੜ ਹੈ, ਉਹ ਵੀ ਬਣੇਗਾ। ਉਹਦੇ ਤੁਹਾਨੂੰ ਜਿਹੜਾ ਪ੍ਰੈਸ ਨੋਟ ਡਿਟੇਲ ਦੇ ਦਾਂਗੇ। ਸਾਰੇ ਕੁਝ ਧਿਆਨ 'ਚ ਰੱਖ ਕੇ ਵਿਕਾਸ ਦੇ, ਤਾਂ ਕਿ ਕਿਸੇ ਨੂੰ ਕੋਈ ਹਰਡਲ ਨਾ ਹੋਵੇ। ਓਵਰ ਬ੍ਰਿਜ, ਅੰਡਰ ਬ੍ਰਿਜ ਸਾਰੇ ਦਿੱਤੇ ਗਏ ਨੇ, ਬੱਸ ਲੇਵਾਈ, ਟਰੱਕ ਲੇਵਾਈ, ਇਹ ਸਾਰਾ ਕੁਝ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਇੰਜੋਏ ਕਰ ਸਕਣ। ਬਹੁਤ ਇਹ 100 ਕਿਲੋਮੀਟਰ ਦੀ ਸਪੀਡ ਤੇ ਇਹ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਤਾਂ ਕਿ ਲੋਕੀ ਸਮੇਂ ਸਿਰ ਆਪਣਾ ਸਮੇਂ ਦੀ ਬਚਤ ਵੀ ਹੋਵੇ, ਤੇਲ ਦੀ ਬਚਤ ਵੀ ਹੋਵੇ, ਲੋਕੀ ਇੰਜੋਏ ਕਰਨ। ਭਾਰਤ ਸਰਕਾਰ ਵੱਲੋਂ ਬਹੁਤ ਸਾਰੀਆਂ ਨੈਸ਼ਨਲ ਹਾਈਵੇ ਪੰਜਾਬ 'ਚ ਦਿੱਤੀਆਂ ਗਈਆਂ, ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ। ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ, ਫਗਵਾੜਾ ਹੁਸ਼ਿਆਰਪੁਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਕਿ ਜਿਹੜੀ ਚਿਰੋਕਣੀ ਮੰਗ ਉਹਨਾਂ ਨੇ ਕੀਤੀ, ਉਹ ਪੂਰੀ ਹੋ ਰਹੀ ਹੈ। ਬਹੁਤ ਬਹੁਤ ਮਿਹਰਬਾਨੀ।
ਸਰ, ਜਿਹੜੇ ਸਰਕਾਰੀ ਪ੍ਰੋਜੈਕਟ ਚੱਲਦੇ ਨੇ ਨੈਸ਼ਨਲ ਹਾਈਵੇ ਦੇ, ਪੰਜਾਬ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਲਈ ਬੜੀ ਦਿੱਕਤ ਆਉਂਦੀ ਹੈ। ਇੱਥੇ ਕੀ ਇਦਾਂ ਲੋਕਾਂ ਦੇ ਨਾਲ ਕੋਈ ਸੰਪਰਕ ਹੋ ਸਕਿਆ ਕਿ ਜ਼ਮੀਨ ਐਕਵਾਇਰ ਕਰਨ ਦੀ ਦਿੱਕਤ ਨਾ ਆਏ?
ਇੱਥੇ ਜ਼ਮੀਨ ਸਾਰੀ ਐਕਵਾਇਰ ਹੋ ਚੁੱਕੀ ਹੈ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਸਾਰੇ ਦਾ ਸਾਰਾ ਪ੍ਰੋਜੈਕਟ ਕਲੀਅਰ ਹੈ। ਕਿਉਂਕਿ ਸਾਡੇ ਟ੍ਰੈਫਿਕ ਇੱਕ ਪਾਸੇ ਬੰਦ ਕਰ ਦਿੱਤੀ, ਇਸ ਕਰਕੇ ਲੋਕਾਂ ਨੂੰ ਜਾਣ ਦੀ ਪ੍ਰੋਬਲਮ ਹੈ। ਉਹਦਾ ਮੈਂ ਮੰਤਰੀ ਜੀ ਨੂੰ ਕਿਹਾ ਸੀ, ਗਡਕਰੀ ਸਾਹਿਬ ਨੂੰ, ਉਹਨਾਂ ਨੇ ਕਿਹਾ ਇਹਦੀ ਕਿਸੇ ਸਟੱਡੀ ਕਰਾ ਕੇ ਕਿਸੇ ਕੰਸਲਟੈਂਟ ਤੋਂ DPR ਬਣਾਉਣ ਲਈ ਕਿਹਾ। ਜਲਦੀ ਉਹ ਮੈਂ ਪੁੱਛਿਆ ਸੀ ਚੰਡੀਗੜ੍ਹ ਅਫਸਰਾਂ ਨੂੰ, ਬਣਾ ਰਹੇ ਨੇ। ਜਦੋਂ ਬਣ ਕੇ ਫਿਰ ਸਰਕਾਰ ਤੋਂ ਮਨਜ਼ੂਰ ਕਰਾਵਾਂਗੇ, ਵਧੀਆ ਕੰਮ ਕਰਾਵਾਂਗੇ।
ਸਰ, ਇੱਕ ਬੰਗਾ ਰੋਡ ਦੀ ਬੜੀ ਸਮੱਸਿਆ ਹੈ ਉਹ ਸੜਕ ਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਜਦੋਂ ਤੁਹਾਡੀ ਸਰਕਾਰ ਸੀ ਪਹਿਲਾਂ, ਉਸੇ ਟਾਈਮ ਦੀ ਸੜਕ ਬਣੀ ਉਹ ਆ, ਹੁਣ ਤਾਂ ਉੱਥੇ ਖੱਡੇ ਪਏ ਹੋਏ ਨੇ ਜੀ, ਬਹੁਤ ਬੁਰਾ ਹਾਲ ਹੈ।
ਦੇਖੋ, ਮੈਂ ਤੁਹਾਨੂੰ ਕਲੀਅਰ ਕਰਾਂ, ਜਿਹੜੀ ਬੰਗਾ ਰੋਡ ਸਟੇਟ ਰੋਡ ਹੈ, ਸਰਕਾਰ ਸਟੇਟ ਨੇ ਬਣਾਉਣੀ ਹੈ। ਇਸ ਤਰ੍ਹਾਂ ਜੰਡਿਆਲਾ ਰੋਡ ਵੀ ਸਟੇਟ ਦੀ ਸੀ, ਮੈਂ 16 ਕਰੋੜ ਰੁਪਇਆ ਕਿਸੇ ਫੰਡ ਚੋਂ ਗਡਕਰੀ ਸਾਹਿਬ ਤੋਂ ਲਿਆ ਕੇ ਦਿੱਤਾ ਸੀ। ਪਰ ਪ੍ਰੋਬਲਮ ਇਹ ਹੈ, ਪੰਜਾਬ ਸਰਕਾਰ ਵੱਲੋਂ ਕੋਈ ਸਕੀਮ ਗਈ ਨਹੀਂ ਹੈ ਬਣਾਉਣ ਲਈ। ਮੈਂ ਅੱਗੇ ਵੀ ਕਿਹਾ ਸੀ ਵੀ ਇੱਕ ਵਾਰੀ ਬਣਾ ਕੇ ਭੇਜੋ ਤੇ ਮਨਜ਼ੂਰ ਮੈਂ ਕਰਾ ਕੇ ਦਊਂਗਾ। 16 ਕਰੋੜ, 20 ਕਰੋੜ ਜਿੰਨਾ ਲੱਗੇ ਮਨਜ਼ੂਰ ਕਰਾਵਾਂਗੇ, ਗਡਕਰੀ ਨੇ ਕਿਹਾ ਵੀ ਹੋਇਆ। ਪਰ ਇਹ ਪੰਜਾਬ ਸਰਕਾਰ ਭੇਜਦੀ ਨਹੀਂ ਲਿਖ ਕੇ। CSR ਜਿਹੜਾ ਫੰਡ ਹੁੰਦਾ, ਉਹਦੇ ਵਿੱਚ ਅਸੀਂ ਕਰਾ ਸਕਦੇ ਹਾਂ। ਅੱਗੇ ਕਰਾਇਆ ਵੀ 16 ਕਰੋੜ ਉਸ ਪ੍ਰੋਜੈਕਟ ਲਈ ਮਿਲਿਆ ਤੇ ਇਹਦੇ ਵੀ ਮਿਲ ਸਕਦਾ, ਪਰ ਸਰਕਾਰ ਦੀ ਢਿੱਲਾਪਣਾ ਹੈ। ਜੇ ਉਹ ਕਰ ਭੇਜ ਸਕਣ ਤਾਂ ਕੰਮ ਹੋ, ਸੜਕ ਪੈਸਾ ਦੀ ਕੋਈ ਸਮੱਸਿਆ ਨਹੀਂ ਹੋਏਗੀ।
ਸਰਕਾਰ ਦਾਅਵੇ ਕਰ ਰਹੀ ਜੀ ਵਿਕਾਸ ਬਹੁਤ ਹੋ ਰਿਹਾ ਪੰਜਾਬ 'ਚ।
ਸਰਕਾਰ ਦੇ ਵਿਕਾਸ ਕਿੰਨੇ ਕੁ ਹੋ ਰਹੇ, ਤੁਹਾਨੂੰ ਪਤਾ ਹੀ ਹੈ। ਬਾਥਰੂਮ 'ਚ ਕਿਤੇ ਕੂਚੀ ਮਾਰਨੀ ਹੋਵੇ, ਉਹਦਾ ਵੀ ਨੀਂਹ ਪੱਥਰ ਰੱਖ ਦਿੰਦੇ ਨੇ। ਜੇ ਟੂਟੀ ਲਾਤੀ, ਉਹਦਾ ਨੀਂਹ ਪੱਥਰ ਰੱਖ ਦਿੰਦੇ ਨੇ।